ਨੇ ਸਾੜੇ ਅੰਦਰ ਤੱਕ ਵੜੇ ਐ ਇਹ ਲਮ ਅਲਮਾਰੀ ਨੂੰ ਖੂਨ ਛਿੱਟੇ ਪਏ ਤੁਹਾਡੇ ਪਿੱਛੇ ਪਏ ਜੇ ਐਸਾ ਆੜੇ ਖੂਨ ਛਿੱਟੇ ਪਾਇਆ ਅੰਦਰ ਤੱਕ ਵੜੇ ਅੰਦਰ ਤੱਕ ਵੱਢ ਕੇ ਗਏ ਐ ਪਾਪਾ ਮੇਰੇ ਬਜ਼ੁਰਗ ਹੋ ਗਏ ਸੀ ਉਹਨਾਂ ਨੂੰ ਠੇਕੇ ਮਾਰੇ ਆ ਨੇ ਮੁੱਕੇ ਮਾਰੇ ਚਪੇੜਾ ਮਾਰੀਆਂ ਪਾਪਾ ਸਾਡਿਆਂ ਨੂੰ ਨਾ ਮੇ ਘਾੜ ਮਾਰ ਕੇ ਸਕਾ ਮਾਰਦੇ ਜੇ ਆ ਨਾਂ ਦਾ ਨਕੂ ਕਰਦੇ ਜੇ ਆ ਪੁਲ ਤੋਂ ਲੋ ਕੋਈ ਕਾਰਵਾਈ ਨਹੀਂ ਹੋ ਰਹੀ ਅਸੀਂ ਰੋਜ਼ ਥਾਣੇ ਚੱਕਰ ਕੱਟਦੇ ਪੂਰੀ ਤੁਹਾਡੀ ਸੁਣਵਾਈ ਨਹੀਂ ਕਰਨ ਦੇ 100 ਸਾਡੇ ਦੇ ਉਲਟਾ ਮੱਛਾ ਮਾਰਦੀ ਕੋਸ਼ਿਸ਼ ਕਰਨ ਦੇ ਪੁਲ ਸਰ ਦਬਾਬ ਆ ਰਹੀ ਬੋਲਦੇ ਨਾ ਕਿ ਧਰ ਤੇ ਪਰਚਾ ਪਾਦਾ ਕਿ ਉਲਟਾ ਕੀ ਨਾਮ ਹੈ ਜੀ ਤੁਹਾਡਾ ਕੰਚਨ ਸੇਠ ਕਿ ਮੈਂ ਮਸਲਾ ਕੀ ਹੋਇਆ ਜਿਹੜਾ ਮਸਲਾ ਹੋਇਆ ਜੀ ਕਿ ਮੇਰੇ ਬ੍ਰਦਰ ਵੀ ਬੈਠੇ ਸੀ ਆਪਣੇ ਘਰ ਸੁਣਾਇ ਲੈ ਕੋ ਘਾੜ ਰਿਹਾ ਸੀ ਉਹਨਾਂ ਦੀ ਵਿਸ਼ਾਲ ਕੱਕਰ ਤੇ ਕਪਲ ਕੱਕਰ ਐ ਆਪਣੇ ਘਰ ਬੈਠੇ ਹੋਏ ਸੀ ਸੰਜੇ ਕਪੂਰ ਆਸ਼ਿਕਪੂਰ ਕੜਨ ਕਪੂਰ ਨਾਲਦਾਸਰੀ ਬੰਦੇ ਲੈ ਕੇ ਦਾਤਰਾਂ ਲੈ ਕੇ ਤਲਵਾਰਾਂ ਲੈ ਕੇ ਬੰਦੂਕਾਂ ਲੈ ਕੇ ਉਹ ਘਾੜ ਦੀ ਸਿੱਧਾ ਅੰਦਰ ਵੜੇ ਅੰਦਰ ਵੜ ਕੇ ਉਹਨਾਂ ਨੇ ਇਹਨੂੰ ਬੈਠੇ ਬੈਠੇ ਇਹਨੂੰ ਕੁਝ ਪਤਾ ਨਹੀਂ ਚੱਲਿਆ ਤਲਵਾਰਾਂ ਮਾਰੀਆਂ ਕਰਪਾਨਾਂ ਮਾਰੀਆਂ ਉਹਨਾਂ ਨੇ ਦਾਤਰੇ ਮਾਰੀਆਂ ਨਾਲ ਇਹਨਾਂ ਨੇ ਸਾਰਾ ਖੂਨੋ ਖੂਨ ਕਰਕੇ ਵੱਡੇ ਬਰਾਦੇ ਪੇਟ ਤੇ ਤੱਕ ਮਾਰਦਾ ਉਹਨਾਂ ਨੇ ਛੋਟੇ ਬਰਾਦੇ ਹੱਥ ਦੇ ਕੱਟਦੇ ਨੇ 19 ਵੀ ਟਾਂਕੇ ਲੱਗੇ ਹੱਥ ਤੇ ਵੱਡੇ ਦੇ ਸਾਦੇ ਟਾਂਕੇ ਪੇਟ ਤੇ ਲੱਗੇ ਆ ਅੱਠ ਟਾਂਕੇ ਬਾਹਾਂ ਤੇ ਲੱਗੇ ਆ ਉਹਦੇ ਤੇ ਪੁੱਛ ਇਹ 16 ਤੀ ਦਾ ਵਾਕਿਆ ਜੇ ਪੁਰਾਣੀ ਰੰਜਿਸ਼ ਦਾ ਮਾਮਲਾ ਆ ਪੁਰਾਣੀ ਰੰਜਿਸ਼ ਚੱਲਦੀ ਵੀ ਸਾਡਾ ਕੇਸ ਲੱਗਾ ਕਚਹਿਰੀ ਵਿੱਚ ਪਰ ਸਾਡੀ ਉਹ ਤਰੀਕ ਹੀ ਤਰੀਕ ਤੋਂ ਬਾਅਦ ਉਹਨਾਂ ਸਿੱਧਾ ਡਾਕਾ ਮਾਰਿਆ ਘੜਾ ਕੇ ਮੋਂਡ ਘੜ ਆ ਕੇ ਵਿਸ਼ਾਲ ਕੋ ਫੋਨ ਖੋ ਕੇ ਲਗੇ 53000 ਜੇਪ ਚ ਅਸੀਓ ਕੋ ਕੇ ਲਗੇ ਚੈਨੀ ਲਾ ਕੇ ਲਗੇ ਇਸ ਤੋਂ ਲਾਵੇ ਸਾਡੇ ਘਰ ਦਾ ਮੜਾ ਮੋੜਾ ਸਮਾਨ ਚੁੱਕੇ ਲਗੇ ਸਾਨੂੰ ਉਸੇ ਲੋਨ ਚ ਨਹੀਂ ਆ ਰਿਹਾ ਕਿਉਂਕਿ ਸਾਨੂੰ ਹਲੇ ਪੂਰੀ ਪਸੂਰੀ ਪਈ ਐ ਸੀ ਸਾਡਾ ਸਮਾਨ ਕਿੱਥੋਂ ਦੇਖੇ ਕਿ ਕਿਛੂ ਕਰ ਲਗਾ ਸਾਡਾ ਉਹ ਉਹਨਾਂ ਨੇ ਕੰਪਲੇਂਟ ਪੂਸਨ 16 ਤਰੀਕ ਦੀ ਕਟ ਕੀਤੀ ਹੈ ਮੇਰੇ ਬਰਦਰ ਦੋਨੋਂ ਆਏ ਸੀ ਆ ਕੇ ਬੈਠੇ ਥਾਣੇ ਆ ਕੇ ਉਸ ਡਾਕੜਨੇ ਸੀ ਘੜਦੀ ਬਈ ਜਦ ਮੈਂ 15 20 ਮਿੰਟ ਬਾਅਦ ਪਹੁੰਚੀ ਤੇ ਪੂਸ ਨੇ ਫੇਰ ਡਾਕੜ ਕਟਿਆ ਪੂਸ ਨੇ ਉਸੇ ਬਿਠਾਇਆ ਸੀ ਬਿਨਾਂ ਡਾਕੜ ਤੋਂ ਹੀ ਡਾਕੜ ਕੱਟ ਕੇ ਫਿਰ ਸਿਵਲ ਚ ਪਾਦਨੇ ਉਸਨੂੰ ਕੁਝ ਨਹੀਂ ਕਰਨਾ ਮਤਲਬ ਕਿ ਘਾਰ ਵੜਨ ਦਾ ਡਾਕਾ ਪੰਦਾ ਕੋਈ ਸਿਸਟਮ ਨਹੀਂ ਕੁਝ ਨਹੀਂ ਕਰਨਾ ਉਹ ਬੰਦੇ 450 ਪਰਚਾ ਬੰਦਾ ਪਰਚਾ 450 ਪਰਚਾ ਨਹੀਂ ਪਾਣਦੇ ਹਾਤੇ ਕੁੱਛ ਐਸਓ ਸਾਹਿਬ ਨੂੰ ਫੋਨ ਕਰੋ ਐਸਓ ਸਾਹਿਬ ਸਹੀ ਕਹਿੰਦੇ ਆ ਮੈਂ ਇੱਥੇ ਬਿਜ਼ੀ ਦੇ ਸੀਐਮ ਆਇਆ ਸੋਨਾ ਦੀਦਾ ਕੇਸ ਹੋਇਆ ਉਹਨਾਂ ਉਹਦੇ ਤੋਂ ਲੈ ਕੇ ਅੱਜ ਦੀ ਡੇਟ ਤੱਕ 9 ਦਿਨ ਲਗੇ ਸੀ 9 ਦਿਨ ਸੀਐਮ ਨਹੀਂ ਸੀ ਆਏ ਹੋਏ ਸੀਐਮ ਤੇ ਅੱਜ ਹੀ ਆਏ ਨਾ ਅੱਜ ਬਿਜ਼ੀ ਹੋਏ ਨਾ ਤੇ 9 ਦਿਨ ਸੇ ਸਾਹਿਬ ਕਿੱਥੇ ਸੀ ਉਹਨਾਂ ਨੇ ਕਿਉਂ ਨਹੀਂ ਪਾਇਆ ਪਰਚਾ ਨਾ ਸਾਡੀ ਐਸਐਸ ਵੀ ਸੁਣਦਾ ਕੋਈ ਸਾਡਾ ਥਾਂ ਦਾ ਸੁੰਦਰ ਹੈ ਜਿੰਨੂੰ ਫੋਨ ਕਰੋ ਐਸਓ ਸਾਹਿਬ ਨਾਲ ਗੱਲ ਕਰੋ ਐਸਓ ਸਾਹਿਬ ਨਾਲ ਗੱਲ ਕਰੋ ਐਸਓ ਸਾਹਿਬ ਕੁਛ ਨਹੀਂ ਕਹਿੰਦੇ ਕੀ ਸਮਝਾ ਵੀ ਕਿਉਂ ਨਹੀਂ ਸੁਣਵਾਈ ਹੁੰਦੀ ਕਿਉਂ ਨਹੀਂ ਹੋ ਰਹੀ ਸੁਣਵਾਈ ਸਾਡੀ ਅਸਲੀ ਜਿਹੇਸ ਲਈ ਨਹੀਂ ਹੋ ਰਹੀ ਉਹ ਦੂਜੀ ਪਾਰ ਪਾਰਟੀ ਨੇ ਇਹਨਾਂ ਨੂੰ ਬੜਾ ਕੁਝ ਕੀਤਾ ਆ ਨਹੀਂ ਤੁਸੀਂ ਪੁੱਛ ਲੈਣਾ ਇਲزام ਲਾ ਰਹੇ ਨਾ ਪੈਸੇ ਖਵਾਏ ਨੇ ਲੱਗਦਾ ਕਿ ਪੁਰੀਕਲ ਦਬਾਅ ਹਾਂ ਹਾਂਜੀ ਬਿਲਕੁਲ ਹੋਗਾ ਜੀ ਪੋਲੀਟਿਕਲ ਦਬਾਅ ਹੋਗਾ ਨਾ ਤੇ ਤਾਂ ਇਹ ਸਾਡੀ ਗੱਲ ਕਾਰੋਇਨਸਟ ਕਰ ਦੇਣੀ ਪਈ ਤਾਂ ਸੁਣਦੇ ਨਹੀਂ ਪਏ ਐਸਓ ਸਾਹਿਬ ਨੇ ਪੁੱਛਿਆ ਹੋਵੇਗਾ ਸਰ ਤੁਸੀਂ ਕਿੱਥੇ ਹੋ ਤਾਂ ਮਿਲਣ ਆਈ ਨਹੀਂ ਉਥੇ ਕਹਿੰਦੇ ਕਿ ਮੈਂ ਮੈਡਮ ਬੀਜ਼ੀ ਹੱਲ ਨਹੀਂ ਮਿਲਦਾ ਮੈਂ ਦੁਰਗਾ ਨੰਦ ਮਂਦਰ ਜਾ ਕੇ ਮੈਂ ਦੇਖਿਆ ਸੀ ਸੀਐਮ ਆਗੂ ਉੱਥੇ ਖੜੇ ਸੀ ਉੱਥੇ ਮੇਰੀਆਂ ਨਾਲ ਗੱਲ ਹੋਈ ਤੁਸੀਂ ਕੋਈ ਗੱਲੇ ਜਾਓ ਬਿਆਨ ਲਿਖਾਓ ਮੈਂ ਆਣਾ ਪਏ ਬਿਆਨ ਆ ਆਣੇ ਵੀ ਆਂਦੇ ਵੀ ਕਰਦੇ ਵੀ ਆਂਦੇ ਕੁਝ ਨਹੀਂ ਪਏ ਹੋ ਉਹਦੀ ਮੰਗ ਕੀ ਕਰੀ ਤੁਸੀਂ ਸਾਡੀ ਮੰਗ ਹੈ ਇਹ ਸਾਨੂੰ ਇਨਸਾਫ ਚਾਹੀਦਾ ਸਾਡੇ ਜਿਹੜਾ ਟਾਕਾ ਮਾਰਦੇ ਬੜੇ ਹੋ ਸਾਡੇ 452 ਬਣੀ ਜੀ ਸਾਡੀ ਪੰਜੀ ਦਾ ਪਰਚਾ ਪੰਦਾ ਵਾ ਫਿਰ ਪੰਜੀ ਪੈਣੀ ਚਾਹੀਦੀ ਹੈ 752 ਨਾਲ ਪੈਣੀ ਚਾਹੀਦੀ ਹੈ ਤਿੰਨੋਂ ਬੰਦੇ ਸੰਜੂ ਕਪੂਰ ਤੇ ਆਸ਼ੂਕਪੁਰ ਤੇ ਕਲੰਗਪੁਰ ਇਹ ਸਾੜਾ ਬੰਦਰਾ ਕਪੂਰ ਦਾ ਸਿਆਪਾ ਵਾ ਬੰ ਸਾਡਾ ਝਗੜਾ ਉਹ ਉਹ ਸਾਰਾ ਸਿਸਟਮ ਹੈ ਉਹ ਹੀ ਉਹ ਚਾਂਦੀ ਵੇਚੀ ਸੀ ਰਾਮ ਕਬੇੜੀ ਚਾਂਦੀ ਵੇਚੀ ਹੈ ਐਟ੍ਰੈਸਟੀ ਹੈ ਜਨਾ ਉਹ ਸਾਰੀ ਚਾਂਦੀ ਇਕੱਠੀ ਕਰਕੇ ਸਭ ਵੇਚ ਸਾਰੇ ਮਹੱਲੇ ਦਾ ਸਭ ਨੂੰ ਪਤਾ ਹੈ ਉਹਦੀ ਵੀ ਦਰਖਾਸਤ ਲੱਗੀ ਸੀ ਉਹ ਵੀ ਇਹਨਾਂ ਨੇ ਕੁਝ ਨਹੀਂ ਕੀਤਾ ਪੁੱਛਣੇ ਉਹ ਹੀ ਉਹ ਹੀ ਖੁੰਦੇ ਪੈਣਾ ਕਰ ਦੇਵੇ ਸਾਡੇ ਨਾਲ ਕਿਉਂ ਕੱਢ ਰਹੇ ਅਸੀਂ ਆਵਾਜ਼ ਉਠਾਈ ਸੀ ਨਾ ਅਸੀਂ ਉਹਨਾਂ ਤੋਂ ਮੇਜ ਨਾਮ ਦਿੱਤਾ ਸੀ ਐਸੇ ਵੀ ਸਨਾਂ ਰੰਚੀ ਛਾਲ ਕੱਕ ਕੀ ਮਸਲਾ ਹੈ ਜੀ ਸਰ ਮਸਲਾ ਹੈ ਵਾ ਸਾਰੇ ਨਾਲ ਖਿਲਾਫ ਨਾ ਕੋਰਟ ਚ ਪਰਚਾ ਧਾਇਆ ਰਗਾ ਵਾ ਮੈਂ ਗਵਾਹੀ ਦਿੱਤੀ 16 ਤਰੀਕ ਨੂੰ ਮੇਰੀ ਗਵਾਹੀ ਗਈ ਸੇਨਾਂ ਦੇ ਖਿਲਾਫ ਕਿੰਨਾ ਗਵਾਹੀ ਦੇ ਕੇ ਘਰ ਲੈ ਨਾ ਘਰ ਵੜ ਕੇ ਮੁਰਕੇ ਸਿਰ ਤੇ ਹਮਲਾ ਕੀਤਾ ਵਾ ਮੇਰੇ ਹੱਥ ਤੇ ਦਾਤਰ ਮਾਰਿਆ ਐ ਵੇਖੋ ਹੱਥ ਦਿਖਾਓ ਤੇ ਦਾਤਰ ਮਾਰਿਆ 18 19 ਟਾਂਕੇ ਲੱਗੇ ਮੇਰੇ ਹੱਥ ਤੇ ਹਮਲਾ ਕੀਤਾ ਤੇ ਪੇਟ ਤੇ ਮਾਰਿਆ ਦਾਤਰ ਤੇ ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਅਸੀਂ ਜਦੋਂ ਆਨੇ ਆ ਸੰਡ ਟਾਲ ਮਟੋ ਕਰਕੇ ਟਾਲ ਦਿੰਦੇ ਆ ਦੂਜੀ ਪਾਰਟੀ ਵੱਲੋਂ ਪੂਰਾ ਪ੍ਰੈਸ਼ਰ ਹੈਗਾ ਪੁਲਿਸ ਨੂੰ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੇ ਸਾਡੀ ਸੁਣਵਾਈ ਨਾ ਆਈ ਅਸੀਂ ਇੱਥੇ ਥਾਣੇ ਬਾਹਰ ਧਰਨੇ ਦੇ ਬੈਠਾ ਗਏ ਮੰਗ ਕੀ ਕਰਦੇ ਹੋ ਮੰਗ ਹੈ ਸਾਨੂੰ ਇਨਸਾਫ ਦਿੱਤਾ ਜਾਵੇ 16 ਤਰੀਕ ਨੂੰ ਤੁਹਾਡਾ ਨਾਮ ਕੀ ਬਿਲਣਾ? ਇਹ ਐਸੇ ਚੰਦ ਸਿੰਘ। ਹਾਂਜੀ ਕੀ ਮਾਮਲਾ ਹੈ ਜਿਹੜਾ ਤੁਹਾਡੇ ਕੋਲ ਮਸਲਾ ਆ ਉਹ ਬਾਰੇ? ਇਹਨਾਂ ਦਾ ਮਸਲਾ ਜੀ 16 ਤਰੀਕ ਨੂੰ ਇਹਨਾਂ ਦੀ ਲੜਾਈ ਹੋਈ ਆ। ਮੌਕੇ ਤੇ ਗਏ ਆ। ਬੰਦੇ ਅੱਗੇ ਤੋਂ ਹੋਰ ਕੇ ਲੜਾਈ ਝਗੜਾ ਕਰਨ ਵਾਲੇ। ਤੇ ਜਿਹੜੀ ਆ ਮੈਂ ਇਹਨਾਂ ਦੇ ਬਾਅਦ ਰੇਡ ਵੀ ਕਰਦਾ ਰਿਆਂ ਤੇ ਇਹਨਾਂ ਨੂੰ ਡਾਕਟ ਕੱਟ ਕੇ ਦਿੱਤਾ ਹੈ ਜਾ ਕੇ ਮੈਡੀਕਲ ਵੀ ਇਹਨਾਂ ਨੇ ਕਰਵਾਇਆ। ਅੱਜ ਇਹਨਾਂ ਦਾ ਕੱਲ 22 ਤਰੀਕ ਨੂੰ 24 ਤਰੀਕ ਨੂੰ ਇਹਨਾਂ ਦਾ ਮੈਡੀਕਲ ਦੀ ਮੈਨੂੰ ਰਿਪੋਰਟ ਆਈ ਆ। ਉਹਦੇ ਅੰਗੇਸ ਜੋ ਕੋਈ ਬੰਦੀ ਕਾਰਵਾਈ ਹੋ ਮੈਂ ਕਰ ਦਿਆਂਗਾ ਕਹਿੰਦੇ ਕਹਿੰਦੇ ਬੇਬੀ ਤੇਜ਼ ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ ਇਹਨਾਂ ਦੇ ਤੇ ਜਿਨ੍ਹਾਂ ਦੇ ਨਾਂ ਦੇਤੇ ਬਾਈ ਨੇਮ ਐਫਆਰ ਹੋਇਆ ਉਹਦੇ ਤੁਸੀਂ ਗ੍ਰੇਡ ਰੂਟ ਕੀਤਾ ਉਹ ਵੇਖ ਕੇ ਐਮਐਲਆਰ ਦੇ ਜੋ ਵੀ ਤੁਹਾਡੀ ਰਿਪੋਰਟ ਆਏਗੀ ਆਪਾਂ ਦੇ ਦੇ ਲਿਖ ਦਾਂਗੇ ਇਹਨਾਂ ਦਾ ਜੋ ਵੀ ਬਿਆਨ ਹੋਏਗਾ ਲਿਖਾ ਦੇ ਪਰਚਾਦਰਚ ਕਰ ਦਿਆਂਗੇ ਤੇ ਅਗਲੀ ਕਾਰਵਾਈ ਜਿਹੜੀ ਆਪਾਂ ਅਮਨ ਜਲਿਆਂ ਦੀ ਜਾਊਗੀ। ਇਹਨਾਂ ਵੱਲੋਂ ਕੀ ਆ ਕੇ ਘਰ ਦੇ ਵਿੱਚ ਆਗਮਲਾ ਕੀਤਾ ਸੀ ਇਹਨਾਂ ਨੇ। ਲੋੜ ਭਨ ਕੋ ਮਾਰ ਵੀ ਕੀਤੀ ਤੇ ਲੋਟ ਲੋਟੀ ਕੀਤੀ। ਘਰ ਵਿੱਚ ਇਹਨਾਂ ਦੇ ਜਦੋਂ ਗਏ ਆ ਕੱਪੜੇ-ਕਪੜੇ ਖਿਲਰੇ ਸੀ। ਦੇ ਅੰਦਰ ਥੋੜਾ ਬਹੁਤ ਖੂਨ ਖਿਲਰਿਆ ਸੀ ਜੋ ਆਪਣੇ ਜੋ ਵੇਖਿਆ ਜਾ ਕੇ ਤੇ ਬਜ਼ੁਰਗ ਇਹਨਾਂ ਦੇ ਘਰ ਸੀ। ਤੇ ਉਸ ਤੋਂ ਬਾਅਦ ਮੁੜ ਕੇ ਹੀ ਰੇਡ ਕਰਦੇ ਰਹੇ ਉਹਨਾਂ ਦੇ ਜਦੋਂ ਉਹਨਾਂ ਦੇ ਘਰੇ ਜੰਦਰੇ ਲੱਗੇ ਸੀ। ਬੰਦੇ ਨਾਂ ਤੇ ਤੇ ਕੀਤੀਗੇ ਨਾਂ। ਦੰ ਨਾ ਗ ਬੰਦਿਆਂ ਦੇ ਨਾਲ ਦੱਸਦੇ ਪਏ ਤਿੰਨਕ ਬੰਦੇ ਇਹਨਾਂ ਦੇ ਘਰ ਬੜੇ ਆ ਬਾਕੀ ਅਣਪਛਾਤੇ ਦੱਸਦੇ ਆ ਤੁਸੀਂ ਸੀਸੀਟੀਵੀ ਆਈ ਨਹੀਂ ਕੋਈ ਸੀਸੀਟੀਵੀ ਕੈਮਰਾ ਨਹੀਂ ਕੋਈ ਲਾਗੇ ਕੋਈ ਕੈਮਰਾ ਨਹੀਂ ਹੈਗਾ ਨਾ ਇਹਨਾਂ ਦੇ ਲਾਗੇ ਬੰਦ ਥੋੜੇ 400 ਮੀਟਰ ਦੇ ਦੂਰੀ ਤੇ ਉਹਨਾਂ ਦੀ ਵੀ ਮਗਰੋਂ ਉਦਲੇ ਪਾਸੇ ਕੋਈ ਫੁਟੇਜ ਨਹੀਂ ਆ ਰਹੀ ਕੀ ਰਿਜ਼ਲਟ ਕੀ ਆ ਜਿਹੜਾ ਇਹ ਮੈਡੀਕਲ ਰਿਪੋਰਟ ਆਈ ਹੈ ਮੈਡੀਕਲ ਜਿਹੜਾ ਰਿਜ਼ਲਟ ਆ ਨੋਰਮਲ ਰਿਪੋਰਟ ਆ ਉਦੀ ਬੰਦੀ ਕਾਰਵਾਈ ਜਿਹੜੀ ਤੁਹਾਨੂੰ ਦੱਸਿਆ ਵੀ ਕਰ ਦਿਆਂਗੇ ਜੋ ਕੋਈ ਬਿਆਨ ਦੇਣਗੇ ਇਹਨਾਂ ਦੇ ਤੁਸੀਂ ਕਰੇ ਨੋਰਮਲ ਰਿਪੋਰਟ ਹੈ ਲੇਕਿਨ ਜਿਹੜੇ ਐਜੇਜ਼ ਹੈ ਜਿਹੜੀਆਂ ਫੋਟੋਆਂ ਨੇ ਬਹੁਤ ਸ਼ਾਰਪ ਹੈ ਜਾਇ ਹੋਏ ਆ ਜਿਹੜੀਆਂ ਛੱਟਾਂ ਲੱਗੀਆਂ ਉਹਨਾਂ ਦੇ ਦਸ ਤਰ੍ਹਾਂ ਦੇ ਸ਼ਾਰਪ ਜਿਹੜੇ ਤੇਜ਼ ਝਾਰ ਨਾਲ ਜਿਹੜੀ ਛੱਟ ਲੱਗੀ ਹੋਈ ਹੈ ਜਾਂ ਕੁਝ ਵੀ ਆ ਮਤਲਬ ਦਾ ਇਹ ਵੇਖਾਂਗੇ ਤੁਹਾਨੂੰ ਦੱਸਿਆ ਵੀ ਅਮਲ ਵਿੱਚ ਲਿਆਂਦੀ ਜਾਊ ਗੱਲ ਮੈਨੂੰ ਅਫਸਰਾ ਨਾਲ ਕੋਈ ਗੱਲਬਾਤ ਬਖਾ ਲੈਂਦੇ ਅੱਜ ਮੈਂ ਚੰਗੀ ਤਾਂ ਮੈਨੂੰ ਨਹੀਂ ਉਹ ਵੇਖਣੀ ਆਈ ਯਾਰ ਜਿਹਨਾਂ ਨੇ ਵਾਰਦਾਤ ਨੂੰ ਜਾਣਦੇ ਤਾਂ ਉਹਨਾਂ ਤੇ ਬੰਦੀ ਕਾਰਵਾਈ ਕੀਤੀ ਹੈ ਹਾਂ ਕੀਤੀ ਜਾ ਕੇ ਬੰਦੀ ਕਾਰਵਾਈ ਕਰਾਂਗੇ ਜ ਕੋਈ ਪੋਲਿਟਿਕਲ ਪ੍ਰੈਸ਼ਰ ਵੀ ਇਹਨਾਂ ਵੱਲੋਂ ਪਾਇਆ ਜਾ ਰਿਹਾ ਦੂਜੀ ਪਾਰਟੀ ਵੱਲੋਂ ਕੋਈ ਸਾਡੀ ਸਮਝ ਚ ਨਹੀਂ ਆਇਆ ਪ੍ਰੀਤੀ ਪਾਲ ਕੱਲ ਦਾ ਆਪਣੇ ਕੋਲ ਤੋਂ ਨਾ ਕਹੇ ਅੱਜ ਤੱਕ ਸਾਨੂੰ ਕੋਈ ਫੋਨ ਆਇਆ ਕਿਸੇ ਦਾ ਨਾਮ ਸਾਨੂੰ ਕਿਸੇ ਨੇ ਦਬਾਅ ਪਾਇਆ ਨਾ ਹੀ ਕਿਸੇ ਦੇ ਦਬਾਅ ਜਿਹੜਾ ਕੰਮ ਕਰ ਰਿਹਾ ਠੀਕ ਹੈ ਠੀਕ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਈਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658